ਰੋਂਦੇ ਕੁਰਲਾਉਂਦਿਆਂ ਤੁਸੀਂ ਦੇਖੀਆਂ ਆ, ਇਹ ਅੰਮ੍ਰਿਤਸਰ ਬਠਿੰਡਾ ਨੈਸ਼ਨਲ ਹਾਈਵੇ ਦੀਆਂ। ਇਹ ਮੁੰਡਾ ਤਰਨ ਤਾਰਨ ਦਾ ਆ ਤੇ ਪੈਲਸ ਤੋਂ ਕੱਪੜੇ ਬਦਲਣ ਲਈ ਘਰ ਜਾਂਦਾ ਹੈ, ਪਰ ਰਾਸਤੇ ਦੇ ਵਿੱਚ ਇਨੋਵਾ ਕਾਰ ਦੇ ਨਾਲ ਟੱਕਰ ਹੁੰਦੀ ਹੈ ਔਰ ਕਈ ਮੀਲ ਤੱਕ ਇਹਨੂੰ ਕਾਰ ਘੜੀਸਦੀ ਲੈ ਕੇ ਜਾਂਦੀ ਹੈ ਤੇ ਮੌਕੇ ਦੇ ਉੱਤੇ ਇਹਦੀ ਮੌਤ ਹੋ ਜਾਂਦੀ ਹੈ।
ਕੰਮ ਕਰ ਰਿਹਾ ਸੀਗਾ, ਉੱਥੋਂ ਘਰੇ ਆਪਣੇ ਕੱਪੜੇ
ਪੈਂਤੀ ਸਾਲਾਂ ਮੈਚ ਉਮਰ ਹੈ ਔਰ ਪਰਿਵਾਰ ਜਿਹੜਾ ਆ ਬੇਹੱਦ ਗਰੀਬ ਪਰਿਵਾਰ ਹੈ ਔਰ ਇਹ ਪੈਲਸ ਦੇ ਵਿੱਚ ਹਲਵਾਈ ਦਾ ਕੰਮ ਕਰਦਾ ਸੀਗਾ ਤੇ ਕਹਿੰਦਾ ਵੀ ਹੁਣ ਕੰਮ ਹੋ ਗਿਆ, ਮੈਂ ਆਪਣੇ ਕੱਪੜੇ ਬਦਲਿਆ ਵਾਂ, ਬਰਾਤ ਆਉਣ ਵਾਲੀ ਹੈ। ਔਰ ਇਸ ਨੂੰ ਕੀ ਪਤਾ ਸੀ ਕਿ ਉਸ ਦਾ ਇਹ ਸਫ਼ਰ ਆਖਰੀ ਸਫ਼ਰ ਹੋਣਾ ਆ ਔਰ ਉਸ ਦੀ ਰਾਸਤੇ ਦੇ ਵਿੱਚ ਬੜੀ ਦਰਦਨਾਕ ਮੌਤ ਹੁੰਦੀ ਹੈ। ਇਹ ਉਹਦੀ ਘਰ ਵਾਲੀ ਹੈ ਜਿਹੜੀ ਕਿ ਕੀਰਨੇ ਪਾ ਰਹੀ ਹੈ ਸੜਕ ਦੇ ਉੱਤੇ। ਬੇਹੱਦ ਬੁਰਾ ਹਾਲ ਹੈ ਉਹਨਾਂ ਦਾ, ਦੇਖਿਆ ਨਹੀਂ ਜਾਂਦਾ ਪਰਿਵਾਰ ਦਾ ਹਾਲ ਕਿ ਕਿਵੇਂ ਉਹ ਕਿਸ ਤਰੀਕੇ ਦੇ ਨਾਲ ਹੈ। ਬਠਿੰਡਾ ਐਨ ਐਚ ਚੁਰੰਜਾ ਹਾਈਵੇ ਦੀ ਇਹ ਤਸਵੀਰਾਂ ਆ। ਮੋਟਰਸਾਈਕਲ ਤੇ ਇਨੋਵਾ ਗੱਡੀ ਵਿਚਕਾਰ ਟੱਕਰ ਹੋਈ ਹੈ ਔਰ ਲਵਪ੍ਰੀਤ ਨਾਮ ਦੱਸਿਆ ਜਾ ਰਿਹਾ, ਪੈਂਤੀ ਸਾਲਾ ਉਮਰ ਹੈ, ਹਲਵਾਈ ਦਾ ਕੰਮ ਕਰਦਾ ਸੀਗਾ। ਇਨੋਵਾ ਕਾਰ ਦੱਸੀ ਜਾ ਰਹੀ ਹੈ ਜਿਹਦੇ ਨਾਲ ਟੱਕਰ ਹੋਈ ਹੈ ਔਰ ਫਿਲਹਾਲ ਮ੍ਰਿਤਕ ਲਵਪ੍ਰੀਤ ਜਿਹੜਾ ਆ ਬੜੇ ਗਰੀਬ ਪਰਿਵਾਰ ਨਾਲ ਸੰਬੰਧਿਤ ਰੱਖਦਾ ਆ ਔਰ ਪਰਿਵਾਰ ਜਿਹੜਾ ਆ ਉਸ ਵਿਚਾਰੇ ਦਾ ਤੇ ਇਹੀ ਕੱਲਾ ਕੱਲਾ ਕਮਾਊ ਸੀ। ਸਭ ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਰੁੜ ਗਿਆ ਆ ਕਿਉਂਕਿ ਪਤਾ ਹੀ ਨਹੀਂ ਲੱਗਾ ਕਿ ਕੀ ਹੋਇਆ। ਬਿਮਾਰ ਕਹਿੰਦੇ ਨੇ ਕਿ ਪਤਨੀ ਬਿਮਾਰ ਰਹਿੰਦੀ ਆ, ਪਰਿਵਾਰ ਕਾਫੀ ਸਦਮੇ 'ਚ ਚਲਾ ਗਿਆ ਆ। ਮੌਕੇ ਦੇ ਉੱਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਪਰ ਇਨਸਾਫ ਦੀ ਗੁਹਾਰ ਲਾਈ ਜਾ ਰਹੀ ਹੈ ਪਰਿਵਾਰ ਦੇ ਵੱਲੋਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਫਿਲਹਾਲ ਸਾਡੀ ਗੱਲਬਾਤ ਵੀ ਹੋਈ ਹੈ, ਉਹ ਗੱਲਬਾਤ ਵੀ ਤੁਹਾਨੂੰ ਸੁਣਾਉਂਦੇ ਆ।
ਕਰਨੌਲੀਆਂ ਤੋਂ ਰਹਿੰਦਾ ਵਾ। ਇਹ ਸਰਹਾਲੀ ਪੈਲਸ ਦੇ ਵਿੱਚ ਕੰਮ ਕਰ ਰਿਹਾ ਸੀਗਾ, ਉੱਥੋਂ ਘਰੇ ਆਪਣੇ ਕੱਪੜੇ ਚੇਂਜ ਕਰਨ ਆ ਰਿਹਾ ਸੀਗਾ ਤੇ ਇਸਦੀ ਨੱਥੂਪੁਰ ਹਾਈਵੇ ਦੇ ਉੱਪਰ ਇੱਕ ਇੱਕ ਨੋਵਾ ਗੱਡੀ ਆਈ, ਜਿਹਨੇ ਬੱਸ ਨੂੰ ਕ੍ਰਾਸ ਕਰਦੇ ਹੋਏ ਪਿੱਛੋਂ ਬੈਕ ਸਾਈਡ ਤੋਂ ਉਹਨੂੰ ਹਿੱਟ ਕੀਤਾ ਤੇ ਕਾਫੀ ਟਾਈਮ ਤੱਕ ਇਹਨੂੰ ਖਿੱਚ ਕੇ ਲਿਆਉਂਦੀ ਰਹੀ ਤੇ ਜਿਹੜੀ ਸਾਡੀ ਮੌਕੇ ਤੇ ਇਸ ਬੰਦੇ ਦੀ ਡੈਥ ਹੋ ਗਈ। ਇਹ ਹਲਵਾਈ ਦਾ ਕੰਮ ਕਰਦਾ ਜੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਰ ਸਾਡੀ ਇਹੀ ਮੰਗ ਆ ਵੀ ਇਹਦੇ ਛੋਟੇ ਛੋਟੇ ਬੱਚੇ ਆ, ਪਿੱਛੇ ਪਰਿਵਾਰ ਆ ਤੇ ਇਹਨੂੰ ਇਨਸਾਫ ਦਿਵਾਇਆ ਜਾਵੇ, ਜਿਹੜਾ ਵੀ ਇਹਦਾ ਪਰਿਵਾਰ ਪਿੱਛੇ ਜਿਹੜਾ ਇਨਸਾਫ ਦੀ ਮੰਗ ਕਰਦਾ ਪਿਆ।
ਇਹ ਭਾਜੀ ਪੈਲਸ ਵਿਆਹ ਦੇ ਆਉਂਦੇ ਤੋਂ ਪਿੱਛੋਂ ਤੇ ਬੱਚੇ ਦੇ ਲੀੜੇ ਲੈਣ ਆਉਂਦੇ ਆ ਤੇ ਰਾਹ 'ਚ ਜਦੋਂ ਆਇਆ, ਪਿੱਛੋਂ ਗੱਡੀ ਮਾਰੀ, ਚੁੱਕ ਕੇ ਉਹ ਕਿੱਲੇ ਤੋਂ ਲਿਆਇਆ, ਚੁੱਕ ਕੇ ਇੱਥੇ ਲੈ ਕੇ ਸੁੱਟਤਾ। ਆਪ ਡਰਾਈਵਰ ਭੱਜ ਗਿਆ।
ਕਿਸ ਵਿੱਚ ਵੱਜਾ ਹੈ?
ਹਾਂਜੀ।
ਕਾਹਦੇ ਚ ਵੱਜਾ?
ਗੱਡੀ ਨੋਵਾ ਗੱਡੀ ਹੈ ਜੀ, ਮੋਟਰਸਾਈਕਲ ਤੇ।
ਕੀ ਕੰਮ ਕਰਦਾ ਹੈ?
ਹਾਂਜੀ, ਕੰਮ ਹਲਵਾਈ ਦਾ ਕਰਦਾ ਜੀ ਇਹ।
ਕੀ ਨਾਂ ਇਹਦਾ?
ਹਾਂਜੀ, ਲਵਪ੍ਰੀਤ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹਦੇ ਵਿਚਾਰੇ ਦਾ ਨਿਆਂ ਕੀਤਾ ਜਾਵੇ ਇਹਦੇ ਨਾਲ।
ਇਹ ਗੱਡੀ ਸ਼ਿਫਟ ਦੂਜੇ ਬੰਨੇ ਆਉਣ ਡਈ ਸੀ, ਇਧਰਲੇ ਖੱਬੇ ਹੱਥ ਆਉਣ ਡਈ, ਇਹ ਪਾਸ ਕਰਨ ਡਿਆ ਸੀ, ਉਹ ਚਿੱਟੀ ਲੀਰ ਤੋਂ ਥੱਲੇ ਸੀ ਤੇ ਕਸੂਰ ਸਾਰਾ ਗੱਡੀ ਵਾਲੇ ਦਾ। ਇਹ ਇੱਕ ਕਿੱਲੇ ਤੋਂ ਚੁੱਕ ਕੇ ਲਿਆਇਆ ਗੱਡੀ ਵਾਲਾ।
ਤੁਸੀਂ ਮੌਕੇ ਤੇ ਮੌਜੂਦ ਸੀ?
ਹਾਂਜੀ, ਮੌਕੇ ਤੇ ਮੌਜੂਦ ਸੀ। ਹਾਂਜੀ, ਸਾਹਮਣੇ ਦੇਖਣ ਡਿਆ ਸੀ। ਹਾਂਜੀ।
ਗਲਤੀ ਗੱਡੀ ਵਾਲੇ ਦੀ?
ਗਲਤੀ ਗੱਡੀ ਵਾਲੇ ਦੀ ਸਾਰੀ। ਇਹ ਤੇ ਵਿਚਾਰਾ ਅਹ, ਸ- ਸਵਾਰੀ ਤਾਰ ਕੇ ਅੱਡੇ ਤੋਂ ਤੇ ਇੱਧਰ ਨੂੰ ਤੁਰਿਆ ਆਉਣ ਡਿਆ।
ਇਹ ਐਕਸੀਡੈਂਟ ਹੋਇਆ ਜੀ ਆਪਣਾ ਨੱਥੂਪੁਰ ਦੇ ਏਰੀਏ ਦੇ ਵਿੱਚ, ਮਰਾੜੇ ਦਾ ਬੰਦਾ ਤੇ ਆਨਲਾਈਨ ਡੈਡ ਹੋ ਗਿਆ।
ਤੇ ਕਿਸ ਤਰ੍ਹਾਂ ਆਇਆ ਐਕਸੀਡੈਂਟ ਸਰ?
ਐਕਸੀਡੈਂਟ ਹੋਇਆ ਪਿੱਛੋਂ ਹੀ, ਇਧਰੋਂ ਕਿਤੇ ਇਹ ਆ ਰਿਹਾ ਸੀ, ਮਗਰੋਂ ਕਿਤੇ ਗੱਡੀ ਆ ਰਹੀ ਨੋਵਾ। ਦੱਸਣ ਮੁਤਾਬਕ, ਲੋਕਾਂ ਦੇ ਦੱਸਣ ਮੁਤਾਬਕ ਵੀ ਮਗਰੋਂ ਗੱਡੀ ਆ ਰਹੀ ਸੀ, ਇੱਧਰੋਂ ਇਹ ਬੰਦਾ ਆ ਰਿਹਾ ਸੀ। ਗੱਡੀ ਵਾਲਾ ਜਿਹੜਾ ਉਹ ਦੌੜ ਗਿਆ ਵਾ ਗੱਡੀ ਆਪਣੇ
ਕਿਸ ਦੀ ਗਲਤੀ ਦੱਸੀ ਜਾ ਰਹੀ ਸਰ?
ਇਹ ਲੋਕਾਂ ਨੇ ਉਹ ਵੇਖੋ, ਇਹ ਕਿ ਬਾਅਦ ਚ ਆਪਣੇ ਤਫਤੀਸ਼ ਦਾ ਮੈਟਰ।